ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰਾਜ ਕੋਲੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂ ਤੁਹਾਨੂੰ ਦੋ, ਇੱਕ ਨਹੀਂ ਤੋਕੜ ਗੱਭਣ ਤੁਹਾਨੂੰ ਦੋ ਦਿਖਾਵਾਂਗੇ, ਦੋਨੇ ਦਿਖਾਵਾਂਗੇ। ਚੈੱਕ ਪਾਸ ਆ ਜੀ, ਤੇ ਮਗਰ ਬੱਚਾ ਕੀ ਹੈ ਜਾਂ ਕਿੰਨੇ ਚਿਰ ਦੀਆਂ ਗੱਭਣਾਂ, ਸਾਰਾ ਕੁਝ ਪੁੱਛ ਕੇ ਦੱਸਾਂਗੇ ਤੇ ਕਰਕੇ ਵੀ ਤੁਹਾਨੂੰ ਅੱਜ ਟੌਪ ਦੇ ਨਗੀਨੇ ਕਵਰ ਦੇਵਾਂਗੇ। ਤੇ ਬਾਕੀ ਕੈਮਰੇ ਦੇ ਮੂਹਰੋਂ ਕੁਝ ਲੁਕੋ ਕੇ ਰੱਖਿਆ, ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਝੋਟੀਆਂ ਕਿਹੋ ਜਿਹੀਆਂ। ਗੱਲਬਾਤ ਸਾਰੀ ਬਾਈ ਰਾਜ ਨਾਲ ਕਰਾਵਾਂਗੇ। ਤੇ ਪਿਓਰ ਜੈਡ ਬਲੈਕ ਝੋਟੀ ਤੁਹਾਨੂੰ ਦਿਖਾਵਾਂ, ਤੋਕੜ ਗੱਭਣ ਦੋ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ?
ਹੋਰ ਠੀਕ ਹੋ ਰਾਜ?
ਵਧੀਆ ਵੀਰੇ ਵਧੀਆ, ਚੜ੍ਹਦੀ ਕਲਾ ਜਾਵਾਂ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ 9876347016।
ਪਿੰਡ ਆਪਣਾ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ।
ਓਕੇ ਜੀ।
5-5 ਕਿਲੋਮੀਟਰ ਹੀ ਆ ਦੋਨੇ।
ਓਕੇ ਜੀ।
ਨਹਿਰ ਵਾਲੇ ਅੱਡੇ ਤੋਂ ਆਪਣਾ ਸਿੱਧਾ ਘਰ ਆ, ਪੁੱਛ ਕੇ ਆ ਸਕਦਾ ਰਾਜ ਦਾ ਘਰ।
ਓਕੇ ਜੀ। ਓਕੇ, ਵਧੀਆ ਚੱਲੀ ਜਾਂਦਾ ਵੀਰੇ ਕੰਮ ਕਾਰ?
ਸਿੱਧੂ ਪੱਤੀ 'ਚ ਘਰ ਆਪਣਾ। ਹਾਂ, ਕੰਮ ਕਾਰ ਦੀ ਕਿਰਪਾ ਬੂਟੇ, ਸਦਾ ਬਹਾਰੀ ਆਪਣਾ 12 ਮਹੀਨੇ 30 ਦੇਣੀ ਆ ਨਾ।
ਤੇ ਅੱਜ ਫਿਰ ਠੀਕ ਆ। ਤੇ ਅੱਜ ਫਿਰ ਦੋ ਜਾਨਵਰ ਫਿਰ ਦੋਨੇ ਤੋਕੜ ਗੱਭਣਾ ਹੈ
ਦੋਨੇ ਤੋਕੜਾਂ ਗੱਭਣਾਂ, ਤੋਹਫੇ ਆ ਜਮਾਂ ਬੂਟੇ, ਬਹੁਤ ਖਰੀਆਂ ਝੋਟੀਆਂ।
ਤੋਹਫੇ। ਜਿਹੜੀ ਰਾਜ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ, ਪਿਓਰ ਜੈਡ ਬਲੈਕ, ਪੂਛ ਦੇ ਵਿੱਚ ਚਾਰ ਵਾਲ ਵੀ ਕੋਈ ਭਾਲ ਨਹੀਂ ਸਕਦਾ ਹਨਾ, ਤੇ ਚੰਗੇ ਕੱਦ ਕਾਠ ਦੀ, ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
ਤੇ ਇਹ ਕੋਹੀਨੂਰ ਦੀ ਆ ਬੂਟੇ ਆਪ ਤੇ 3 ਮਹੀਨੇ ਪਿੱਛੇ ਵੀ ਚੰਗਾ ਖਾਨੀ ਕਿਹੜਾ ਕਹਿੰਦੇ ਯਾਰ ਅਰਜਨ ਕੁੰਗਰ ਖਾਨੀ ਆਏ ਜੇ ਆ ਵਧ ਗਈ ਸੀਮਨ ਲੱਗਿਆ ਹੋਇਆ, ਆਪਾਂ ਇਹ ਨਹੀਂ ਕਹਿੰਦੇ ਕੋਈ।
ਆਪ ਕੋਹੀਨੂਰ ਦੀ ਆ ਗਈ। ਅੱਗੇ ਕੀ ਲੱਗਿਆ ਵਾ? ਚਲੋ ਉਹ ਜਿਹੜਾ ਬੰਦਾ ਸੌਦਾ ਕਰੂ ਵਧੀਆ। ਓਕੇ,
ਤੇ ਬਾਕੀ ਸੀਲ ਠੰਡੀ ਇੰਨੀ ਆ ਜਿੰਨੀ ਕਹਦੇ।
ਦੁੱਧ ਕਿੰਨਾ ਬਾਈ
ਦੁੱਧ ਇਹਦੇ ਥੱਲੇ 6 ਕਿਲੋ ਆ, ਅਗਲਾ 5 ਮੰਨ ਕੇ ਸੌਦਾ ਕਰ ਲੈ।
ਤੇ ਮਿਲਦੀ ਕਿਵੇਂ ਆ ਇਹ?
ਮਿਲਦੀ ਬਰਫ ਵਰਗੀ ਆ, ਸੀਲ ਸਾਊ ਪੂਰੀ ਫੁੱਲ।
ਚਾਰ ਤੇ ਮਿਲਦੀ ਆ ਬਾਈ?
ਹਾਂ ਹਾਂ, ਚਾੜ ਤੇ ਲੈ, ਚਾੜ ਤੇ ਇੱਕ ਵੀ ਵਾਲ ਨਹੀਂ ਚਿੱਟਾ ਲੈ, ਨਹੀਂ ਅੱਗ ਮਚਾ ਦਿੰਦੀਆਂ ਝੋਟੀਆਂ ਲੈ।
ਬਹੁਤ ਹੀ ਓਕੇ ਜੀ। ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਲੈ ਇਹ 3 ਮਹੀਨੇ ਦੀ ਚੈੱਕ ਪਾਸ ਆ ਬੂਟੇ ਲੈ।
ਖੋਲੋ ਜੀ, ਤੋਰਾ ਕਰਾਈਏ ਚੈੱਕ।
ਥੱਲੇ ਭਾਵੇਂ ਦੀ ਜਿਵੇਂ ਮਰਜੀ ਹੱਥ ਫੇਰੀ ਚੱਲ ਸੱਜਰਾ ਲੈ।
6 ਕਿਲੋ ਦੁੱਧ ਆ ਜੀ। ਹਾਂ ਓਕੇ ਹਨਾ ਜਮਾ ਯਾਰ ਥੱਲੋਂ ਥੱਲੋਂ ਤੇ ਬਸ ਚਾੜ ਸਿੱਟੋ ਤੇ ਜੋ ਕਿ ਚਾੜ ਦੀ ਵੀ ਲੋੜ।
ਹਾਂ ਤੋੜ ਦੇ ਪੁੱਤ ਸੀਲ ਚਾੜ ਸਿੱਟ ਲਾ ਨਾ ਸਿੱਟ ਲਾ ਹੀ ਬਹਿ ਜਾ ਭਾਵੇਂ ਦੀ। ਚੱਲ ਚੱਲ ਵੀ ਚੱਲ।
ਖੋਲੋ ਜੀ, ਤੋਰਾ ਕਰਾਓ ਜੀ ਚੈੱਕ। ਤੇ ਕੁਆਲਿਟੀ ਬੜੀ ਚੰਗੀ ਹੈ ਨਾ, ਥੋੜਾ ਜਿਹਾ ਧਲਿਆਰਾ,
ਅੱਜ ਹਲਕਤ ਕਰਦੀ ਆ ਥੋੜੀ, ਧਲਿਆਰਾ ਨਵਾਂ ਪਾਇਆ ਨਾ ਸੰਗਲ ਚ ਸੀਗੀ।
ਨਵਾਂ ਪਾਇਆ ਧਲਿਆਰਾ ਤੇ ਥੋੜਾ ਗਰਮੀ।
ਖੜ ਜਾ ਪੁੱਤ,
ਆਹ ਵੇਖੋ ਜੀ, ਤੋਰਾ ਤਾਰਾ ਇੱਕ ਨੰਬਰ।
ਉਹ ਉੱਥੇ ਖੜਾ ਲਈ ਪੁੱਤ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼। ਆਹ ਦੇਖੋ ਜੀ, ਥੋੜਾ ਫਿਰ ਸੰਗਲ ਹੀ ਪਾ ਲਿਆ, ਸੰਗਲ ਦਾ ਕਰਦੀ ਸੀ ਹਨਾ।
ਸੰਗਲ ਦਾ ਮੈਂ ਆਖਿਆ ਸੰਗਲ ਚਾਈ ਕਰਕੇ ਕਰਦੀ ਲੰਮੀ ਕਰਦੇ ਰਾਜੂ ਮਾੜੀ।
ਹਾਂ ਸੰਗਲ ਚ ਆਈ ਸੀਗੀ ਜੀ। ਹੁਣ ਦੇਖੋ, ਹਾਂ ਆਹ ਦੇਖੋ, ਹੁਣ ਦੇਖੋ ਤੋਰਾ ਤਾਰਾ ਇੱਕ ਨੰਬਰ। ਤੇ ਕਿਉਂਕਿ ਜਿਹੜੇ ਬੱਚੇ ਨੇ ਨਹੀਂ ਕਿਤੇ ਮੂੰਹ ਤੇ ਧਲਿਆਰਾ ਪਵਾਇਆ ਹਨਾ, ਉਹ ਕਰ ਜਾਂਦਾ। ਆਹ ਦੇਖੋ ਜੀ, ਥਣ ਲੇਵੇ ਦੀ ਕਿੰਨੀ ਸਾਫ਼ ਤੇ ਕੱਦ ਕਾਠ ਚੰਗਾ। ਤੇ ਇਹੋ ਜਿਹੀ ਝੋਟੀ ਜੇ ਆਪਾਂ ਫੰਡਰ ਵੀ ਰਾਹ ਹੀ ਲੈਂਦੇ ਆ, ਚੰਗੇ ਪੈਸਿਆਂ ਤੇ ਕੋਈ ਮਿਲਦੀ ਆ ਹਨਾ,
ਪੂਰੇ ਫੁੱਲ ਬਰੀਡ ਵਾਲੀ ਝੋਟੀ ਆ ਵੀਰੇ, ਕੱਦ ਵਜਨ ਵਾਲੀ, ਲੰਮੀ ਲੰਜੀ।
ਫੁੱਲ ਬਰੀਡ ਵਾਲੀ। ਆਹ ਦੇਖੋ ਜੀ, ਕਰਿਓ ਬਾਈ ਨਾਲ ਸੰਪਰਕ ਤੇ ਲਿਆਓ ਜੀ।
ਬਾਕੀ ਲੈ ਮੋੜ ਲਿਆ।
ਬਹੁਤ ਚੰਗੀ ਝੋਟੀ ਆ ਗਈ ਹਨਾ।
ਹਾਂ, ਰੰਗ ਰੁੰਗ ਬਹੁਤ ਚੰਗਾ ਲੱਗਿਆ ਜੈਨੂਅਨ।
ਤੇ ਪਿੱਠ ਪੁੜਾ ਜਮਾ ਮਿਣ ਮਿਣ ਹੀ ਲੱਗਿਆ ਵਾ। ਤੇ ਥਣਾ ਥੁਣਾ ਦੀ ਓਕੇ ਰਾਜ?
ਓਕੇ ਵੀਰੇ, ਪੁੰਡੇ ਵਰਗੀ ਧਾਰ ਆ, ਪੋਲੀ ਗੰਨੇ ਵਰਗੀ।
ਠੀਕ ਹੈ ਜੀ।
ਚੋਣ ਚਵਾ ਇੱਕ ਨੰਬਰ ਬੂਟੇ, ਚੋਣ ਜਵਾਕ ਚੋਈ ਜਾਵੇ।
ਚੋਣ ਚਵਾ ਇੱਕ ਨੰਬਰ, ਬੰਨ ਲਓ ਜੀ। ਆ ਜਾਓ ਇਧਰਲੇ ਬਾਈ। ਤੇ ਕੀ ਡਿਮਾਂਡ ਆ ਗਈ ਰਾਜ ਇਹਦੀ? ਜਾਇਜ਼ ਜੀ ਬਸ ਲੈਣ ਦੇਣ।
ਲੈਣ ਦੇਣ ਬੂਟੇ ਬਸ ਜਿਸ ਨੂੰ 95,000 ਦੀ ਝੋਟੀ ਦੇ ਦਾਂਗੇ ਆਪਾਂ।
ਬਹੁਤ ਹੀ ਚੰਗੀ ਝੋਟੀ ਆ ਗਈ ਜੀ।
ਦੁੱਗਣਿਆਂ ਤੇ ਹੱਥ ਲਾਊਗੀ ਜਮਾ।
ਆਹ ਦੇਖੋ ਜੀ ਜਮਾ।
ਲੈ ਸੀਲ ਸਾਊ ਇੰਨੀ ਆ, ਉਹ ਤਾਂ ਥੋੜੀ ਜਿਹੀ ਨਾ ਉਹਦਾ ਕਰਕੇ ਕਰ ਗਈ ਲੈ।
ਉਹਦਾ ਕਰਕੇ ਕਰਦੀ।
ਲੈ ਮੂੰਹ ਮਾਂ ਦੀ ਬਾਹਲੀ ਨਿਆਰੀ ਆ।
ਆਹ ਦੇਖੋ ਜੀ, 95,000 ਤੇ ਤੁਹਾਨੂੰ ਮਿਲ ਜਾਣੀ ਆ।
ਹਾਂ,
3 ਮਹੀਨੇ ਚੈੱਕ ਪਾਸ, 6 ਕਿਲੋ ਦੁੱਧ ਤੇ ਚੰਗੇ ਸੀਮਨ ਦੀ ਆਪ ਤੇ ਚੰਗੇ ਹੀ ਅੱਗੇ ਲੱਗਿਆ ਵਾ ਹਨਾ।
ਬਾਕੀ ਜੇਲੀ ਜੂਲੀ ਵਾਲੀ ਆ ਲੈ, ਐ ਨੂੰ ਅੱਗੇ ਚੰਗੀ ਲੱਗਿਆ ਵਾ ਲੈ, ਪੈਰਾਂ ਨੂੰ ਹੱਥ ਲਾਈ ਚੱਲ ਭਾਵਾਂ ਦੀ ਲੈ।
ਓਕੇ ਆ ਯਾਰ ਗੱਲ ਓਕੇ। ਤੇ ਅੱਗੇ ਵੀਰੇ ਜਿਹੜੀ ਰਾਜ ਆਪਾਂ ਝੋਟੀ ਦੇਖੀ ਨੇ ਦੋ, ਇਹ ਦੂਜਾ ਸੂਆ,
ਹਾਂ, ਇਹ ਵੀ ਇਹ ਦੂਜਾ ਸੂਆ ਵੀਰੇ,
ਇਹ ਸੂਏ ਕਿਹੜੇ ਵਾਸਤੇ ਗੱਭਣਾ ਹੁਣ?
ਇਹ ਬਸ ਨਾ ਇਹ ਪਹਿਲਾ ਸੂਈ ਵੀ ਹੈ, ਦੂਜੇ ਖਾਤਰ ਗੱਭਣਾ ਹੁਣ ਬੂਟੇ, ਇਹ ਵੀ ਦੂਜੇ ਖਾਤਰ ਗੱਭਣਾ।
ਓਕੇ, ਇਹ ਵੀ ਦੂਜੇ ਖਾਤਰ ਗੱਭਣਾ। ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਇਹਦਾ ਕੱਟਾ ਮਗਰ ਜੀ, ਮਿਲਦੀ ਕੱਟੇ ਤੇ ਹੀ ਆ।
ਤੋਰ ਦੇ, ਇਹਦੇ ਮਗਰ ਕੱਟਾ ਬੂਟੇ, ਕੱਟੇ ਤੇ ਕਰੰਟ ਵਾਂਗੂ ਸੱਜਣਾ ਵਾਂਗੂ ਮਿਲਦੀ ਆ ਦੋ ਟਾਈਮ।
ਕਿੰਨਾ ਕਿੰਨਾ ਦੁੱਧ ਆ ਜੀ?
ਇਹ ਥੱਲੇ 7 ਕਿਲੋ ਆ।
ਇਹ ਤਾਂ ਸੱਜਣਾ ਜਿੰਨਾ ਹੀ ਦੁੱਧ ਆ ਹਨਾ,
ਹਾਂ ਖਰਾ ਹੈ ਤਾਂ 8, ਆਪਾਂ 7 ਕਹਿ ਕੇ ਦੇਵਾਂਗੇ।
ਤੇ ਮਿਲਦੀ ਬੱਚੇ ਤੇ।
ਹਾਂ, 7 ਮੰਨ ਕੇ ਲੈ ਜੇ, ਬੱਚੇ ਤੇ ਮਿਲਦੀ ਆ ਦੋਨੇ ਟਾਈਮ
ਤੇ ਰਾਜ ਦੁੱਧ ਕਿੰਨਾ? 7 ਹਨਾ, 8 7 ਮੰਨ ਕੇ ਲੈ ਜੇ।
7।
ਤੇ ਚੈੱਕ ਪਾਸ ਕਿੰਨੇ ਚਿਰ ਦੀ ਆ ਬਾਈ?
ਚੈੱਕ ਪਾਸ ਵੀਰੇ 4 ਮਹੀਨਿਆਂ ਦੀ, ਇਹਨੂੰ ਪੰਜਵਾਂ ਲੱਗਿਆ ਵਾ।
ਚੈੱਕ ਕਰਾਈ ਵੀ ਆਪਣੀ,
ਚੈੱਕ ਕਰਾਈ ਵੀ ਅਗਲਾ ਕਰਾ ਕੇ ਲੈ ਜੇ। ਦੋਨੇ ਝੋਟੀਆਂ ਚੈੱਕ ਹੋ ਕੇ ਆਈਆਂ
ਅਗਲਾ ਆਪਣੀ ਕਰਾ ਕੇ ਲੈ ਜੇ। ਤੇ ਯਾਰ ਅੱਜ ਤੱਕ ਓਕੇ ਹੀ ਆ ਹਨਾ ਜਮਾ।
ਜਮਾਂ, ਸਿੰਗ ਨਾ ਕਿਤੇ ਵੀ ਹੱਥ ਨਹੀਂ ਧਰਾਉਂਦੀਆਂ ਬੂਟੇ।
ਲੈ ਚੱਲ ਲੰਮੀ ਮਾੜੀ। ਆਹ ਦੇਖੋ ਜੀ, ਤੇ ਬਾਕੀ ਦਾ ਬਾਈ ਕਹਿੰਦਾ 8 ਕਿਲੋ ਦੁੱਧ ਆ, ਤੁਸੀਂ 7 ਚੋ ਕੇ ਲਿਜਾ ਸਕਦੇ ਹੋ। ਚੈੱਕ ਪਾਸ, ਮਗਰ ਬੱਚਾ, ਅੰਦਰ ਬੱਚਾ ਹਨਾ, ਚਾਰ ਚਫੇਰਿਓਂ ਜੇ ਆਪਾਂ ਕਰਕੇ ਗੱਲ ਚੰਗੀ ਆ ਜੀ।
ਅੰਦਰ ਬੱਚਾ
ਲਿਆਓ ਜੀ। ਤੇ ਦੁੱਧ ਵੀ ਹੋਰ ਕੜੀ ਵਰਗਾ ਹੋਊ ਹਨਾ ਜਮਾ ਦਾ।
ਟੌਪ ਆ ਦੋਨੇ ਝੋਟੀਆਂ ਬੂਟੇ, ਕੜੀ ਵਰਗਾ ਦੁੱਧ, ਧਾਰ ਵੀ ਉਂਗਲ ਜਿੰਨੀਆਂ ਮੋਟੀਆਂ, ਬਹੁਤ ਸਾਫ਼ ਆ।
ਤੇ ਗਾਂ ਵੀ ਚੰਗੀ ਪੇਮੈਂਟ ਡਬਲ ਕਰਨ ਵਾਲੀਆਂ ਝੋਟੀਆਂ।
ਹਾਂ, ਡਬਲ ਕਰਨ ਵਾਲੀਆਂ, ਜਿਹਨੇ ਸਾਹਮਣੀਆਂ ਜੋੜੀ ਦੁੱਗਣਿਆਂ ਨੂੰ ਹੱਥ ਲਾਉਣ ਵਾਲਾ ਬੂਟੇ।
ਓਕੇ ਜੀ, ਆਹ ਦੇਖੋ ਜਮਾ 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 ਜੀ, ਚੰਗੀਆਂ ਆ ਗਈਆਂ ਜੀ।
ਨਾਲੇ ਆਇਆ ਬੱਚਾ ਮਗਰ ਉਦੋਂ ਨੂੰ 15-18 ਹਜ਼ਾਰ ਦਾ ਬੱਚਾ ਹੈਗਾ ਬੂਟੇ ਮਗਰ।
ਹਾਂ, ਤੇ ਬਾਈ ਰੇਟ ਦਾ
ਰੇਟ ਇਹ 97,000 ਦੀ ਬੂਟੇ ਦੇ ਦਾਂਗੇ, ਇਹਦੇ ਮਗਰ 15,000 ਦਾ ਕੱਟਾ।
ਚਾਹੇ ਰੇਟ ਆ ਤੇਰੇ ਜਮਾ। ਓਕੇ
ਕਰਾਉਣ ਨੂੰ ਇੱਕ 5 ਕਰਾ ਲਾ, 10 ਕਰਾ ਲਾ, ਲੈਣੇ ਆ ਬਸ ਰੁਪਈਏ, ਜਾਣੀ ਕਿ ਉਹ ਇਹ ਗੱਲ ਨਹੀਂ ਕਰੀ ਦੇ ਨਗੀਨੇ ਆ ਜਮਾ, ਇਹ
ਓਕੇ ਜੀ। ਤੇ ਟੌਪ ਦੇ ਨਗੀਨੇ ਤੁਹਾਨੂੰ ਦੋ ਦਿਖਾਏ, ਇੱਕ 97 ਤੇ ਇੱਕ 95। ਇਹਦੇ ਮਗਰ ਤਾਂ ਬੱਚਾ ਵੀ ਬਹੁਤ ਵੱਡਾ ਹਨਾ, ਤੇ ਸਾਫ ਜਮਾ ਸਾਫ ਸੁਥਰੀ ਹੈਗੀ ਪੂਰੀ।
ਬਹੁਤ ਵੱਡਾ 15,000 ਦਾ ਕੱਟਾ ਹੈਗਾ ਬੂਟੇ। ਬਾਕੀ ਯਾਰ ਪਾਲਤੂਆਂ ਦੀ ਖਾਤਰੀ ਆਪਾਂ ਲਈਆਂ ਊਂ, ਸਾਡਾ ਕੰਮ ਸੱਜਰਾਂ ਦਾ। ਚੱਲ ਆਇਆ, ਜਿਹੜੀ ਸੋਹਣੀ ਸੁਨੱਖੀ ਲੱਗਦੀ ਆ, ਚੰਗੀ ਝੋਟੀ ਲੱਗਦੀ ਆ, ਉਹ ਲੈ ਵੀ ਦੇਈਦੀ ਆ, ਕਿਸੇ ਯਾਰ ਮਿੱਤਰ ਨੂੰ ਦਿੱਤੀ ਜਾਂਦੀ ਆ।
ਸਮਝ ਗਏ ਗੱਲ ਸਮਝ। ਬਾਕੀ ਦਾ ਤੇ ਭੈਣ ਭਰਾ ਮੰਗ ਵੀ ਕਰਦੇ ਆ।
ਮੰਗ ਵੀ ਕਰਦੇ ਆ ਪਾਲ ਕੇ, ਚੱਲ ਮਿਹਨਤ ਹੋ ਜਾਂਦੀ ਆ, ਬੰਦਾ ਸ਼ੌਂਕ ਵੱਧਦਾ ਨਾਲੇ ਤਾਂ, ਨਾਲੇ ਰੁਪਈਏ ਦੁੱਗਣੇ ਹੋ ਜਾਂਦੇ ਆ, ਨਾਲੇ ਚੱਲ ਅਗਲਾ ਦੁੱਧ ਬਾਹਰ ਪੀ ਲੈਂਦਾ 2-4 ਮਹੀਨੇ।
ਓਕੇ ਜੀ। ਤੇ ਨੰਬਰ ਰਾਜ ਨੰਬਰ ਫੇਰ ਬੋਲੋ ਵੀਰੇ।
ਨੰਬਰ ਵੀਰੇ 9876347016।
ਪਿੰਡ ਸਹਿਣਾ ਜੀ। ਦੋ ਟੌਪ ਦੇ ਨਗੀਨੇ ਆਏ ਤੁਹਾਨੂੰ ਚੈੱਕ ਪਾਸ ਚੈੱਕ ਕਰਾ ਕੇ, ਤੇ ਕੋਈ ਐ ਨਹੀਂ ਵੀ ਚੈੱਕ ਕਰਾਵਾਂਗੇ ਬਾਈ, ਹਜੇ ਸਾਰਾ ਕੁਝ ਇਹਨਾਂ ਦਾ ਕਰਾਇਆ ਵਾ ਤੇ ਦੁੱਧ ਤੁਸੀਂ ਚੋ ਕੇ ਲਿਜਾ ਸਕਦੇ।
ਭਾਵਾਂ ਦੀ ਆਨਲਾਈਨ ਮੰਗਾ ਲੈ, ਭਾਵਾਂ ਦੀ ਆ ਕੇ ਲੈ ਜੇ, ਫੁੱਲ ਤਸੱਲੀ ਹੋ।
ਫੁੱਲ ਤਸੱਲੀ ਆ।
ਹਾਂ।
ਓਕੇ ਜੀ, ਕਰਿਓ ਬਾਈ ਨਾਲ ਸੰਪਰਕ। ਬਾਈ ਰਾਜ ਕੋਲੇ ਪਹੁੰਚੇ ਸੀਗੇ। ਧੰਨਵਾਦ ਜੀ।